ਚੈਨਲ ਹੈ ਜੀ Farmer King 5911। ਅੱਜ ਤੁਹਾਨੂੰ ਦਿਖਾਈਏ ਟਰਾਲੀਆਂ। ਇਹ ਮੰਡੀ 'ਚ ਤਰਕਸ਼ੀਲ ਚੌਂਕ ਦੇ ਵਿੱਚ ਲੱਗਦੀ ਆ। ਤੁਹਾਨੂੰ ਅੱਜ ਮੰਡੀ ਦੇ ਵਿੱਚ ਟਰੈਕਟਰ ਵੀ ਦਿਖਾਵਾਂਗੇ, ਟਰਾਲੀਆਂ ਵੀ ਦਿਖਾਵਾਂਗੇ। ਆਜੋ ਜੀ ਵੀਡੀਓ ਵਿੱਚ, ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ। ਆਜੋ ਜੀ, ਦਿਖਾਈਏ ਟਰਾਲੀ ਪਹਿਲੀ, ਦੇਖ ਸਕਦੇ ਹੋ। ਦੇਖੋ ਟਰਾਲੀ, 1,60,000 ਰੁਪਏ ਰੇਟ ਕਰਿਆ ਹੋਇਆ ਇਹਨਾਂ ਨੇ। ਟਰਾਲੀ ਦੇਖੋ, ਟਰਾਲੀ ਬਹੁਤ ਵਧੀਆ ਜੀ, ਦੇਖ ਸਕਦੇ ਹੋ ਟਰਾਲੀ ਪੂਰੀ ਘੈਂਟ ਟਰਾਲੀ ਆ। ਦੇਖੋ ਜੀ ਟਰਾਲੀ, ਸਿੱਧੂ ਮੂਸੇ ਵਾਲੇ ਦੀ ਜੀ ਫੋਟੋ ਲੱਗੀ ਹੈ ਮਗਰ, ਦੇਖ ਸਕਦੇ ਹੋ ਟਰਾਲੀ ਬਹੁਤ ਹੀ ਵਧੀਆ ਟਰਾਲੀ ਹੈ ਜੀ, ਪੀਲੇ ਰੰਗ 'ਚ ਦੇਖ ਸਕਦੇ ਹੋ ਟਰਾਲੀ, ਜੈਕ ਵਾਲੀ ਟਰਾਲੀ ਹੈ ਜੀ। ਟਰਾਲੀ ਨੰਬਰ 2 ਜੀ, ਇੱਕ ਆਹ ਖੜੀ ਹੈ ਟਰਾਲੀ ਚਿੱਟੇ ਰੰਗ 'ਚ, ਦੇਖ ਸਕਦੇ ਹੋ ਜੀ। ਟਰਾਲੀ ਇਹ ਵੀ ਬਹੁਤ ਸੋਹਣੀ ਹੈ ਜੀ, ਇਹ ਵੀ ਜੈਕ ਵਾਲੀ ਹੈ ਜੀ, ਚਿੱਟਾ ਤੇ ਹਰਾ ਰੰਗ ਹੈ, ਦੇਖ ਸਕਦੇ ਹੋ। ਬੈੱਡ ਲੱਗੇ ਜੀ ਦੋਵੇਂ ਟਰਾਲੀਆਂ ਦੇ ਤੇ ਪੰਪ ਬਹੁਤ ਵਧੀਆ ਲੱਗਿਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹਦਾ ਰੇਟ ਤੁਹਾਨੂੰ ਦੱਸ ਦਿਆਂ ਜੀ, 1,37,000 ਰੁਪਏ ਰੇਟ ਹੈ ਜੀ ਇਹਦਾ, 1,37,000 ਰੁਪਏ ਰੇਟ ਹੈ। ਟਾਇਰ ਟੂਰ ਬਹੁਤ ਵਧੀਆ ਜੀ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਟਰੈਕਟਰ ਮੰਡੀ ਬਰਨਾਲਾ, ਦੇਖ ਸਕਦੇ ਹੋ ਵਧੀਆ ਟਰੈਕਟਰ, ਟਰਾਲੀਆਂ। ਹੁਣ ਹੋਰ ਟਰਾਲੀਆਂ ਦਿਖਾਉਣੇ, ਅੱਗੇ ਚੱਲਦੇ ਹਾਂ। ਟਰਾਲੀਆਂ ਮੰਡੀ ਦੇ ਵਿੱਚ ਪਹੁੰਚੀਆਂ ਜੀ। ਆ ਜਾਓ ਮਿੱਤਰੋ, ਬਣੇ ਰਹੋ ਵੀਡੀਓ ਦੇ ਨਾਲ। ਟਰਾਲੀ ਆ ਖੜੀ ਹੈ ਜੀ, ਟਰਾਲੀ ਆ ਖੜੀ ਹੈ ਜੀ। ਇਹ ਵੀ ਟਰਾਲੀ ਜੈਕ ਵਾਲੀ ਹੈ ਜੀ, ਟਾਇਰ ਬਹੁਤ ਵਧੀਆ ਪਏ ਹੋਏ ਜੀ, ਦੇਖ ਸਕਦੇ ਹੋ। ਪੁਰਾਣੀ ਟਰਾਲੀ ਹੈ ਜੀ ਇਹ ਵੀ, 1.5 ਲੱਖ ਰੁਪਏ ਮੰਗੀ ਜਾਂਦੇ ਬਈ, ਇਹ ਵੀ 1.5 ਲੱਖ ਰੁਪਏ ਮੰਗਦੇ ਆ, ਦੇਖ ਸਕਦੇ ਹੋ। ਨਵੀਂ ਜਿੰਨੇ ਪੈਸੇ ਮੰਗਦੇ ਆ ਬਾਈ। ਲਓ ਵੀ ਇੱਕ ਪੁਰਾਣੀ ਆ ਖੜੀ ਹੈ ਜੀ ਟਰਾਲੀ, ਇਹਦਾ 60,000 ਰੁਪਏ ਰੇਟ ਹੈ ਜੀ। ਇਹ ਸਿੰਗਲ ਟਾਇਰੀ ਹੈ ਜੀ, 11 ਫੁੱਟੀ, ਦੇਖ ਸਕਦੇ ਹੋ ਜੀ। ਫਰਸ਼ ਦੇਖਦੇ ਹਾਂ ਜੀ ਆਪਾਂ, 60,000 ਰੇਟ ਹੈ। ਲਓ ਜੀ, ਇਹਦਾ ਫਰਸ਼ ਹੈ ਜੀ, ਡਾਲਾ ਥੋੜ੍ਹਾ ਜਿਹਾ ਗਲਿਆ ਹੋਇਆ। ਲਓ ਜੀ, ਇਹ ਵੀ ਆ ਜਾਲੀ ਜੂਲੀ ਵਿੱਚ ਹੈ ਸਾਰਾ ਕੁਛ। ਲਓ ਵੀ ਟਰਾਲੀ ਇੱਕ ਆ ਖੜੀ ਹੈ ਜੀ, ਆਹ ਵੀ ਟਰਾਲੀ ਬਹੁਤ ਸੋਹਣੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਟਰਾਲੀ ਬਹੁਤ ਵਧੀਆ ਜੀ, ਬੈੱਡ ਬੁੱਡ ਹੈਗਾ ਟਰਾਲੀ ਦਾ, ਟਾਇਰ ਪੱਕੇ ਹੈ ਜੀ, ਕਿਤੇ ਘਸਿਆ ਹੋਇਆ ਟਾਇਰ ਆ, ਤੁਸੀਂ ਦੇਖ ਸਕਦੇ ਹੋ ਥੱਲੜਾ ਹੇਠਲਾ। ਲਓ ਵੀ 1,39,000, ਟਰਾਲੀ ਬਹੁਤ ਵਧੀਆ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਟਰਾਲੀ। ਦੇਖੋ ਬਈ ਟਰਾਲੀਆਂ, ਟਰੈਕਟਰ। ਲਓ ਜੀ ਮਿੱਤਰੋ, ਟਰਾਲੀ ਵਧੀਆ ਤੇ ਟਰਾਲੀ ਨੂੰ ਰੰਗ ਕਰਿਆ ਹੋਇਆ, ਰੰਗ ਕਰਿਆ ਹੋਇਆ ਟਰਾਲੀ ਨੂੰ। ਟਰਾਲੀ ਪੁਰਾਣੀ ਹੈ, 1,39,000 ਰੁਪਏ ਰੇਟ ਹੈ। ਲਓ ਬਈ ਜੀ, ਆਹ ਨਵੀਂ ਟਰਾਲੀ ਦੇਖ ਸਕਦੇ ਹੋ ਜੀ, ਦੂਹਰੇ ਟਾਇਰ ਆ, ਟਰਾਲੀ ਵਧੀਆ ਜੀ, ਦੂਹਰੇ ਟਾਇਰਾਂ 'ਚ ਟਰਾਲੀ ਆ, ਦੇਖ ਸਕਦੇ ਹੋ ਬਈ ਵੀਡੀਓ। ਲਓ ਜੀ, ਮਗਰ ਫੋਟੋ ਬਹੁਤ ਵਧੀਆ ਲੱਗੀ ਹੈ ਜੀ, ਜੈ ਜਵਾਨ ਜੈ ਕਿਸਾਨ, ਦੇਖ ਸਕਦੇ ਹੋ ਜੀ। ਸ਼ੌਂਕੀ ਕਿਸੇ ਬੰਦੇ ਦੀ ਫੋਟੋ ਲਾਈ ਹੋਈ ਆ ਬਣਾ ਕੇ। ਟਾਇਰ ਬਹੁਤ ਵਧੀਆ ਜੀ, ਟਾਇਰ ਪੂਰੀ ਵਧੀਆ ਸਿਰੇ ਲੱਗੇ ਹੋਏ, ਪੱਕੇ ਟਾਇਰ ਆ ਜੀ, ਦੇਖ ਸਕਦੇ ਹੋ ਟਰਾਲੀ। ਲਓ ਵੀ ਮਿੱਤਰੋ, ਟਰਾਲੀ ਦੇਖੋ, ਤੁਹਾਨੂੰ ਰੇਟ ਇਹਦਾ ਦੱਸ ਦਿੰਦੇ ਵੀ ਕਿੰਨਾ, 1,75,000 ਰੁਪਏ ਰੇਟ ਕਰਦੇ ਆ ਬਾਈ। ਦੇਖੋ ਟਰਾਲੀ ਬਹੁਤ ਵਧੀਆ, ਲੈ ਵੀ ਟਰਾਲੀਆਂ ਟਰਾਲੀਆਂ ਆ ਗਈਆਂ। ਤਰਕਸ਼ੀਲ ਚੌਂਕ ਵਾਲੀ ਮੰਡੀ ਆ ਇਹ, ਬਰਨਾਲੇ ਦੀ ਟਰੈਕਟਰ ਮੰਡੀ ਹੈ ਜੀ। ਦੇਖੋ ਬਈ, ਲਓ ਵੀ ਟਰਾਲੀ ਇੱਕ ਹੋਰ ਆ ਗਈ ਮਿੱਤਰੋ, ਇਹ ਵੀ ਇਹਨਾਂ ਦੀ ਬਣੀ ਵੀ ਆ। ਅਪੋਲੋ ਦੇ ਟਾਇਰ ਪਏ ਆ, ਬਹੁਤ ਸੋਹਣੇ ਟਰਾਲੀ। ਦੇਖੋ ਜੀ, ਜਗਦੇਵ ਸਿੰਘ। ਲਓ ਜੀ ਮਿੱਤਰੋ, ਟਰਾਲੀ ਸੋਹਣੀ, ਉਹਦੇ ਟਰੈਕਟਰ ਦਾ ਸੌਦਾ ਹੋਈ ਜਾਂਦਾ, ਦੇਖ ਸਕਦੇ ਹੋ। ਦੂਹਰੇ ਟਾਇਰ ਆ ਜੀ, ਅਪੋਲੋ ਦੇ ਟਾਇਰ ਪਏ ਹੋਏ ਆ, ਦੇਖ ਸਕਦੇ ਹੋ। ਪੱਕੀ ਜੈਕ ਲੱਗਿਆ, ਟਰਾਲੀ ਸੋਹਣੀ ਆ ਜੀ। ਪੇਂਟਰ ਸੱਗੂ ਜਗਰਾਉਂ। ਦੇਖ ਸਕਦੇ ਹੋ ਟਰਾਲੀ ਵਧੀਆ ਟਰਾਲੀ ਆ। 170 ਰੇਟ ਆ ਜੀ ਇਹਦਾ, 170 ਰੇਟ ਆ, 170 ਰੇਟ ਕਰਦੇ ਆ ਬਈ ਟਰਾਲੀ ਦਾ, 170। ਦੇਖ ਸਕਦੇ ਹੋ ਬਈ ਟਰਾਲੀ ਟਰਾਲੀ ਦੇਖ ਸਕਦੇ ਹੋ, ਬਹੁਤ ਸੋਹਣਾ ਟਰਾਲੀ। ਆਪਣੀਆਂ ਟਰਾਲੀਆਂ। ਲਓ ਜੀ ਮਿੱਤਰੋ, ਲਓ ਵੀ ਟਰੈਕਟਰ ਖੜਾ ਗਿਆ ਇੱਕ ਬਹੁਤ ਸੋਹਣਾ। ਦੇਖੋ ਜੀ, Swaraj 855, Swaraj 855 tractor ਹੈ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, 11 ਮਾਡਲ ਆ, 4,15,000 ਰੇਟ ਹੈ ਜੀ। ਟਰੈਕਟਰ ਸੋਹਣਾ ਜੀ, ਡੈਕ ਡੁੱਕ ਲੱਗਿਆ, ਦੇਖ ਸਕਦੇ ਹੋ ਟਰੈਕਟਰ, ਕਿਆ ਬਾਤ ਹੈ। ਇੱਕ ਆਹ ਹੈਗਾ ਜੀ ਟਰੈਕਟਰ ਵੀ ਸੋਹਣਾ ਟਰੈਕਟਰ, 2001 ਮਾਡਲ ਹੈ ਜੀ, 3.15 ਰੇਟ ਹੈ ਜੀ, 3,15,000 ਰੇਟ ਆ। ਟਾਇਰ ਵਧੀਆ ਪਿਆ, ਮਗਰਲੇ ਘਸੇ ਥੋੜ੍ਹੇ ਜੀ, ਮੂਹਰਲਾ ਜੋੜਾ ਨਵਾਂ। ਦੇਖੋ ਜੀ, ਬਹੁਤ ਜ਼ਿਆਦਾ ਟਰੈਕਟਰ ਪਹੁੰਚੇ ਜੀ ਮੰਡੀ 'ਚ, ਬਹੁਤ ਜ਼ਿਆਦਾ। ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਟਰੈਕਟਰ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਲਓ ਜੀ ਮਿੱਤਰੋ, Swaraj 735 ਖੜਾ ਜੀ, ਬਹੁਤ ਵਧੀਆ। ਲੈ ਵੀ ਸਾਨੂੰ ਉੱਧਰ ਦਿਖਾ ਕੇ ਲਿਆਉਣਾ ਟਰੈਕਟਰ, ਟਰੈਕਟਰ ਨੂੰ ਉੱਧਰ ਦਿਖਾਉਣਾ ਜੀ, ਟਰੈਕਟਰ ਹੋਣਾ ਤੁਹਾਨੂੰ। ਤੁਸੀਂ ਟਰੈਕਟਰ ਆਪ ਹੀ ਹਾਂ, ਟਰੈਕਟਰ ਵਧੀਆ ਦੇਖ ਸਕਦੇ ਹੋ ਟਰੈਕਟਰ ਆਪ ਹੀ ਦਿਖਾਵਾਂਗੇ। ਲਓ ਵੀ ਸੋਨਾਲੀਕਾ ਟਰੈਕਟਰ ਦੇਖੋ ਜੀ, 750, ਟਾਇਰ ਟੂਰ ਵਧੀਆ, ਟਾਇਰ ਟੂਰ ਵਧੀਆ ਪਿਆ ਜੀ, 750 ਬਹੁਤ ਵਧੀਆ ਟਰੈਕਟਰ ਹੈ ਜੀ, ਸਾਈਡ ਗੇਅਰ। ਦੇਖੋ ਵੀ ਟਰੈਕਟਰ ਪੂਰਾ ਵਧੀਆ ਟਰੈਕਟਰ ਹੈ, 750 ਸੋਨਾਲੀਕਾ। ਦੇਖੋ, 7 ਮਾਡਲ, 255 ਰੇਟ ਹੈ ਜੀ, 7 ਮਾਡਲ 255 ਰੇਟ। ਟਰੈਕਟਰ ਸੋਹਣਾ ਜੀ, ਪਾਵਰ ਸਟੀਅਰਿੰਗ ਹੈ ਜੀ ਟਰੈਕਟਰ। ਦੇਖੋ ਜੀ, ਬਹੁਤ ਵਧੀਆ ਟਰੈਕਟਰ ਹੈ ਜੀ, 750 ਸੋਨਾਲੀਕਾ, 7 ਮਾਡਲ, ਸਾਈਡ ਗੇਅਰ। Swaraj ਆ ਗਿਆ 735। ਲਓ ਮਿੱਤਰੋ, ਟਰੈਕਟਰ ਵਧੀਆ ਜੀ, 98 ਮਾਡਲ, 155 ਰੇਟ, 735, 735, 98 ਮਾਡਲ। ਕਿਆ ਬਾਤ ਹੈ, ਮਨ ਮੈਸੇਜ ਹਾਂ ਵੀ 735 ਹੋਰ ਆ ਗਿਆ।
ਲਿਖਾ ਦਿਓ ਭੈਣ ਦੇ ਯਾਰ, ਨਾਲੇ ਦੇਣਾ ਨਾਲੇ ਵਿਕਣਾ ਬੋਲਦੇ ਆ।
ਆ ਵੀ 735 ਹੈ ਜੀ, 98 ਮਾਡਲ 198, 98 ਮਾਡਲ 198।
ਨਾਲੇ ਭੈਣ ਦੇ
ਟਰੈਕਟਰ ਸੋਹਣਾ ਬਾਈ ਜੀ, ਟਾਇਰ ਟੂਰ ਵਧੀਆ ਪਏ ਆ ਜੀ, BKT ਦੇ ਟਾਇਰ ਹੈ, ਦੇਖ ਸਕਦੇ ਹੋ।
ਸੋਨਾਲੀਕਾ
ਟਰੈਕਟਰ ਬਹੁਤ ਘੈਂਟ ਹੈ ਜੀ, ਦੇਖੋ ਕਿਆ ਬਾਤ ਹੈ ਜੀ।
75 ਲਾਉਂਦੇ ਆ ਬੰਦੇ ਨਾਲ।
ਉਹ ਵੀ ਸਵਰਾਜ ਇੱਕ ਹੋਰ ਆ ਗਿਆ 735, ਇਹ ਵੀ ਟਰੈਕਟਰ ਵਧੀਆ ਜੀ, ਮਾਡਲ 2001, 2,10,000 ਰੇਟ ਹੈ ਜੀ। ਟਰੈਕਟਰ ਸੋਹਣਾ ਬਈ, ਦੇਖ ਸਕਦੇ, ਟਰੈਕਟਰ ਬਹੁਤ ਵਧੀਆ, ਪੂਰਾ ਘੈਂਟ ਟਰੈਕਟਰ ਹੈ। 735 ਸਵਰਾਜ ਦੇਖ ਸਕਦੇ ਹੋ। 735 ਬਹੁਤ ਆ ਬਈ ਅੱਜ। ਇੱਕ ਆਹ ਖੜਾ 735, ਇਹ ਵੀ 99 ਮਾਡਲ 1.65 ਦਾ ਜੀ, 99 ਮਾਡਲ 1.65 ਦਾ। ਆ ਜਾਓ ਮਿੱਤਰੋ, 99 ਮਾਡਲ 1.65 ਦਾ। ਦੇਖੋ ਜੀ, 735 99 ਮਾਡਲ 1.65 ਦਾ ਜੀ। ਇੱਕ ਆਹ ਹੈਗਾ ਜੀ 735 ਸਵਰਾਜ 735, ਟਾਇਰ ਟੂਰ ਵਧੀਆ ਜੀ, ਦੇਖ ਸਕਦੇ ਹੋ ਜੀ। 12 4 28 ਦੇ ਟਾਇਰ ਨੇ ਸਾਰੇ ਸਵਰਾਜਾਂ ਦੇ, ਜਿੰਨੇ 735 ਦਿਖਾਏ ਆ। 2000 ਮਾਡਲ ਆ, 2,10,000 ਰੇਟ ਆ। 2000 ਮਾਡਲ ਆ, 2,10,000 ਰੇਟ ਆ। ਛਤਰੀ ਦੇਖੋ ਜੀ, ਬਹੁਤ ਸੋਹਣੀ ਲੱਗੀ ਆ, ਤਿੰਨ ਸਿਲੰਡਰ ਆ, ਮੁੜਮਾ ਹਿੱਸਾ। ਟਰੈਕਟਰ ਹੋਰ ਵੀ ਨੇ ਜੀ, ਬਹੁਤ ਵਧੀਆ ਟਰੈਕਟਰ ਹੈ, ਦੇਖ ਸਕਦੇ ਹੋ। ਫਾਰਮ ਟਰੈਕ ਆ ਗਿਆ 60 ਪਾਵਰ ਦਾ, ਫਾਰਮ ਟਰੈਕ 60 ਪਾਵਰ ਦਾ ਹੈਗਾ ਜੀ। 4 ਮਾਡਲ 215 ਦਾ, 4 ਮਾਡਲ 215 ਦਾ ਜੀ। ਬਹੁਤ ਵਧੀਆ ਟਰੈਕਟਰ ਆ, ਮੂਹਰੇ ਮਡਗਾਰਡ ਲੱਗੇ ਆ, ਦੇਖ ਸਕਦੇ ਹੋ। ਛਤਰੀ ਵੀ ਲੱਗੀ ਆ, ਮਡਗਾਰਡ ਨਵੇਂ ਲਾਏ ਆ, ਦੇਖ ਸਕਦੇ ਹੋ ਜੀ। ਨਵੇਂ ਮਾਡਲ 'ਚ ਮੂਹਰੇ ਮਡਗਾਰਡ ਲੱਗੇ ਆ ਜੀ। ਸੋਨਾਲੀਕਾ ਆ ਗਿਆ 750, ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ, ਦੇਖ ਸਕਦੇ ਹੋ। ਜੇਕੇ ਦੇ ਟਾਇਰ ਪਏ ਹੋਏ ਆ ਜੀ, ਮੂਹਰਲੇ ਥੋੜ੍ਹੇ ਜਿਹੇ ਘਸੇ ਪਏ। 50 ਦਾ ਟਰੈਕਟਰ ਆ ਜੀ, 13 ਮਾਡਲ ਹੈ, 4,10,000 ਰੁਪਏ ਰੇਟ ਹੈ। ਪਾਵਰ ਸਟੀਅਰਿੰਗ ਹੈ, ਟਰੈਕਟਰ ਸੋਹਣਾ ਜੀ, ਛਤਰੀ ਲੱਗੀ ਆ, ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ ਜੀ, ਟਰੈਕਟਰ ਪਾਵਰ ਸਟੀਅਰਿੰਗ ਹੈ ਜੀ, 13 ਮਾਡਲ 410, ਦੇਖ ਸਕਦੇ ਹੋ ਬਈ, ਬਹੁਤ ਵਧੀਆ ਟਰੈਕਟਰ ਹੈ, ਘੈਂਟ। ਇੱਕ ਉਹ ਆ ਗਿਆ ਜੀ 735, 735 ਮੂਹਰਲੇ ਮਡਗਾਰਡ ਲੱਗਿਆ, ਬਹੁਤ ਵਧੀਆ ਟਰੈਕਟਰ ਹੈ ਜੀ, ਛਤਰੀ ਲੱਗੀ ਆ। 2000 ਮਾਡਲ ਹੈ ਜੀ ਤੇ 195 ਰੇਟ ਹੈ ਜੀ, 195 ਰੇਟ ਹੈ, 2000 ਮਾਡਲ ਆ। ਟਰੈਕਟਰ ਦੇਖੋ ਜੀ, ਕਿਆ ਬਾਤ ਹੈ ਜੀ, ਬਹੁਤ ਸੋਹਣਾ ਟਰੈਕਟਰ ਹੈ। ਆ ਜਾਓ ਮਿੱਤਰੋ, ਇੱਕ ਸੋਨਾਲੀਕਾ ਹੋਰ ਆ ਗਿਆ 750, ਦੇਖ ਸਕਦੇ ਹੋ ਵੀਡੀਓ ਦੇ ਵਿੱਚ 750 ਟਰੈਕਟਰ ਹੈ ਜੀ, ਸੋਨਾਲੀਕਾ। ਇਹਦਾ ਤੁਹਾਨੂੰ ਰੇਟ ਦੱਸਦੇ ਹਾਂ।
ਤੇਰਾ ਫੋਨ ਦਾ ਕੋਈ ਆਇਆ ਨਹੀਂ।
2012 ਮਾਡਲ ਹੈ ਜੀ, 375 ਰੇਟ ਹੈ ਜੀ, 375 ਰੇਟ ਹੈ ਜੀ। ਵੀਡੀਓ ਕਰ ਦਿਓ ਸ਼ੇਅਰ ਬਈ ਦੱਬ ਕੇ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਟਰੈਕਟਰ। ਇੱਕ ਆਹ ਸੀ 2000 ਮਾਡਲ, 2,25,000 ਹੈ ਜੀ, 2,25,000। ਟਰੈਕਟਰ ਬਹੁਤ ਹੈ ਜੀ, ਬਹੁਤ ਹੀ ਜ਼ਿਆਦਾ ਟਰੈਕਟਰ ਖੜ੍ਹੇ ਜੀ ਮੰਡੀ ਦੇ ਵਿੱਚ। swraj 855 ਹੈ ਜੀ, 4 ਮਾਡਲ 295, 4 ਮਾਡਲ 295। ਦੇਖੋ ਜੀ, ਫੋਰਡ ਹੈਗਾ ਜੀ 3693 ਮਾਡਲ 125 ਦਾ, 93 ਮਾਡਲ 125 ਦਾ ਫੋਰਡ ਹੈ ਜੀ। 744 ਹੈਗਾ, 744, 744, 13 ਮਾਡਲ 345 ਦਾ, 13 ਮਾਡਲ 345 ਦਾ। 475 ਆ ਗਿਆ ਜੀ, 97 ਮਾਡਲ 175 ਦਾ, 97 ਮਾਡਲ 175 ਦਾ। ਟਰੈਕਟਰ ਦੇਖੋ ਸੋਹਣਾ ਜੀ, 475 DI। Tyre tour ਵਧੀਆ ਪਏ ਜੀ, ਪੂਰੀ ਦੇ ਟਾਇਰ ਹੈ। ਘੈਂਟ ਹੈ ਟਰੈਕਟਰ। ਇੱਕ ਆਹ ਖੜਾ ਜੀ, ਟਰੈਕਟਰ ਵਧੀਆ ਜੀ। ਮਹਿੰਦਰਾ 265, ਅਪੋਲੋ ਦੇ ਟਾਇਰ ਆ, 1340। ਟਰੈਕਟਰ ਸੋਹਣਾ ਦੇਖ ਸਕਦੇ ਹੋ। ਪੂਰਾ ਘੈਂਟ ਆ ਟਰੈਕਟਰ ਜੀ। ਲਓ ਮਿੱਤਰੋ, ਚੱਲਦੇ ਹਾਂ ਜੀ। ਸੋਨਾਲੀਕਾ ਹੈਗਾ ਜੀ, 4 ਮਾਡਲ 275। ਹਾਂਜੀ, ਕਿਵੇਂ ਲੱਗੀ ਜੀ ਮੰਡੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰੋ, ਲਾਈਕ ਕਰ ਦਿਓ, ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਫਿਰ ਮਿਲਾਂਗੇ ਜੀ ਅਗਲੀ ਮੰਡੀ ਦੇ ਵਿੱਚ, ਓਨਾ ਚਿਰ ਦਿਓ ਆਗਿਆ। ਧੰਨਵਾਦ, ਓਕੇ ਬਾਏ। ਬਾਈ ਕਮੈਂਟ ਕਰ ਦਿਓ, ਨਾਲੇ ਨਾਲੇ ਵੀਡੀਓ ਸ਼ੇਅਰ ਕਰ ਦਿਓ ਭਰਾਵੋ, ਤੁਹਾਡੀ ਸਪੋਰਟ ਦੀ ਲੋੜ ਆਪਾਂ ਨੂੰ। ਠੀਕ ਹੈ ਜੀ, ਓਕੇ ਬਾਏ, ਫੇਰ ਮਿਲਾਂਗੇ ਅਗਲੀ ਮੰਡੀ ਦੇ ਵਿੱਚ। ਧੰਨਵਾਦ। ਫੋਨ ਨੰਬਰ ਆਪਣਾ 78885 38188, ਜੇ ਕਿਸੇ ਪੁਰਾਣੇ ਵੀਡੀਓ। ਠੀਕ ਹੈ ਜੀ, ਓਕੇ ਬਾਏ।